ਚਰਨਜੀਤ ਚੰਨੀ ਦਾ ਬਿਆਨ ਇਹ ਅਜਿਹੇ ਟਾਈਮ ਤੇ ਆਇਆ ਹੈ ਵੀ ਜਦੋਂ ਦਲਿਤ ਚਿਹਰਾ ਉਹਨਾਂ ਕੋਲ ਹੈ ਨਹੀਂ ਸੀ ਕੋਈ। ਉਹਨਾਂ ਤੋਂ ਪਹਿਲਾਂ ਜਿਹੋ ਜਿਹਾ ਇਹ ਸਿਚੁਏਸ਼ਨ ਹੁਣ ਖੜੀ ਹੋ ਗਈ ਇਹਨਾਂ ਦੇ ਅੱਗੇ, ਇੱਕ ਤਾਂ ਪਹਿਲਾਂ ਪ੍ਰਧਾਨ ਦੇ ਉੱਪਰ ਇਹੋ ਜਿਹੇ ਐਲੀਗੇਸ਼ਨ ਕਿ ਇਹਨਾਂ ਦੀ ਸ਼ਬਦਾਵਲੀ ਇਹੋ ਜਿਹੀ ਹੈ।
ਐਲੀਗੇਸ਼ਨ ਲੱਗਣੇ ਆ ਨਾ,
ਪਹਿਲਾਂ ਵੀ ਇਹ ਦਲਿਤ ਚਿਹਰੇ ਬਾਰੇ ਗਲਤ ਬਿਆਨਬਾਜ਼ੀ ਕਰ ਚੁੱਕੇ ਨੇ ਜਦੋਂ ਇਹ ਤ- ਤਰਨ ਤਾਰਨ ਦੇ ਇਲੈਕਸ਼ਨ ਸੀਗੇ ਵੀ ਅਸੀਂ ਬੂਟਾ ਸਿੰਘ ਨੂੰ ਆਹ ਦਿੱਤਾ ਉਹ ਦਿੱਤਾ, ਜਿਵੇਂ ਇਹਨਾਂ ਨੇ ਬੋਲਿਆ ਵੀ ਅਸੀਂ ਹੁਣ ਵੀ ਦੋ ਕੁ ਮਹੀਨੇ ਰਹਿ ਗਏ ਸੀ ਤੇ ਇਹਨਾਂ ਨੇ ਭਗਵੰਤ ਮਾਨ ਜੀ ਦਾ ਅਨਾਉਂਸ ਕੀਤਾ ਨਾਮ ਤੇ ਫਿਰ ਇਹਨਾਂ ਦੀ ਸਰਕਾਰ ਆਈ।
ਵੈਸੇ ਹੀ ਦੂਜੀ ਵਾਰੀ ਕੀਤਾ ਉਹਨਾਂ ਨੇ, ਹਾਂ, ਤੇ ਉਹਨਾਂ ਨੂੰ ਫਾਇਦਾ ਮਿਲਿਆ ਤੇ ਕਿਉਂਕਿ ਪਪੂਲਰ ਹਸਤੀ ਸੀਗੇ।
ਹਾਂ, ਕਿਉਂਕਿ Punjab ਦੇ ਵਿੱਚ ਇਹ ਬਹੁਤ ਅਹਿਮ ਹੀ ਹੈ ਗੱਲ, ਕਿਉਂਕਿ ਜੇ ਜਦ ਤੱਕ ਆਪਾਂ ਸੀਐਮ ਚਿਹਰਾ ਨਹੀਂ ਐਲਾਨ ਕਰਦੇ, ਮੈਂ ਅਸੀਂ ਪਿਛਲੀ ਵੀ ਦੇਖਿਆ ਹੀ ਹੈ ਟਰਮ ਸੀ।
ਆ ਦੁੱਲਾ ਤਾਂ ਹੋਣਾ ਚਾਹੀਦਾ ਨਾ, ਦੁੱਲਾ ਹੋਣਾ ਜ਼ਰੂਰੀ ਹੈ ਨਾ।
ਹਾਂ ਬਸ ਬਿਲ ਕਿਉਂਕਿ
ਨਾਲੇ ਰਾਮੀ ਗੱਲ ਇੱਕ ਹੋਰ ਵੱਡੀ ਹੈ ਨਾ ਕਿ ਉਹ ਸਾਬਕਾ ਸੀਐਮ ਆ, ਚਾਹੇ ਤਿੰਨ ਮਹੀਨੇ ਦੇ ਰਹੇ ਆ, ਉਹ ਸਾਬਕਾ ਸੀਐਮ ਆ ਤੇ ਕਾਂਗਰਸ ਉਹਨਾਂ ਨੂੰ ਇਗਨੋਰ ਕਰ ਹੀ ਨਹੀਂ ਸਕਦੀ।
ਹਾਂ ਨਹੀਂ ਕਰ ਸਕਦੀ
ਠੀਕ ਹੈ, ਰਾਜਾ ਸਾਹਿਬ ਤਾਂ ਐਮਪੀ ਆ, ਵਿਧਾਇਕ ਸੀਗੇ, ਐਮਪੀ ਬਣ ਗਏ। ਤੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਚੰਨੀ ਸਾਹਿਬ ਦਾ ਜਿਹੜਾ ਬਿਆਨ ਆ ਉਹ ਸਿਰਫ ਦਲਿਤਾਂ ਨੂੰ ਹੱਕ 'ਚ ਆ ਤੇ ਆਪਣਾ ਵੋਟ ਬੈਂਕ ਆਪਣੇ।
ਦਲਿਤਾਂ ਦੇ ਆਪਣਾ ਯਾਨੀ ਕਿ ਉਹਦੀ ਹਿੱਸੇਦਾਰੀ ਲੈਣ ਦੇ ਲਈ ਤੇ ਵੋਟਾਂ ਹਾਸਲ ਕਰਨ ਦੇ ਲਈ, ਕਿਉਂਕਿ ਪੈਂਤੀ ਤੋਂ ਅਠੱਤੀ ਪਰਸੈਂਟ ਵਾਕਈ Punjab ਦੇ ਵਿੱਚ ਐਗਜ਼ਿਸਟ ਕਰਦੀਆਂ ਦਲਿਤ ਵੋਟ।
ਚੰਨੀ ਸਾਹਿਬ ਦਾ ਬਿਆਨ ਆ ਨਾ, ਇਹ ਸਾਰੀਆਂ ਪਾਰਟੀਆਂ ਦੇ ਹਾਵੀ ਹੋਣ ਵਾਲਾ ਵਾ ਆਉਣ ਵਾਲੇ ਇਲੈਕਸ਼ਨਾਂ 'ਚ।
ਇਹ ਹੋਣ ਵਾਲਾ ਹੀ ਹੈ, ਕਿਉਂਕਿ ਇਸਨੇ ਤਾਂ ਇੱਕ ਚਿੰਗਾਰੀ ਜਿਹੀ ਲਾਤੀ ਹੈ ਵੀ ਦਲਿਤ ਕਿਹਦੇ ਕੋਲ ਕਿੰਨੀ ਹੈ ਤੇ ਕਿਹਦੇ ਕੋਲ ਕਿੰਨੀ ਪਾਵਰ ਹੈ ਦਲਿਤਾਂ ਦੀ, ਕਿ ਦਲਿਤ ਵੋਟ ਕਿਸ ਵੱਲ। ਇਹ ਤਾਂ ਜਨਤਾ ਨੂੰ ਹੀ ਜਨਤਾ ਨੂੰ ਹੀ ਸੋਚਣਾ ਪੈਣਾ, ਕਿਉਂਕਿ ਤੇ ਸਿਆਸੀ ਪਾਰਟੀ ਤਾਂ ਚਾਹਣਗੀਆਂ ਵੀ ਅਸੀਂ ਜਾਤ ਦੇ ਨਾਮ ਤੋਂ ਵੰਡ ਕੇ ਵੋਟ ਲੈ ਲਈਏ, ਧਰਮ ਦੇ ਨਾਮ ਤੋਂ ਵੰਡ ਕੇ ਵੋਟ ਲੈ ਲਈਏ।
ਉਹਨੂੰ ਆਪਾਂ
ਇਹ ਤਾਂ ਵੋਟਰ ਨੂੰ ਜਾਗਰੂਕ ਹੋਣਾ ਪੈਣਾ ਵੀ ਜਿਹੜਾ ਤੁਹਾਡੇ ਇਲਾਕੇ ਦਾ ਲੋਕਲ ਲੀਡਰ ਤੁਹਾਡੇ ਲਈ ਕੰਮ ਕਰ ਰਿਹਾ, ਤੁਹਾਡੇ ਸੁੱਖ ਦੁੱਖ 'ਚ ਖੜਾ ਹੋ ਰਿਹਾ, ਵੀ ਅਸੀਂ ਉਹਨੂੰ ਚੁਣੀਏ।
Punjab ਗੁਰੂਆਂ ਪੀਰਾਂ ਦੀ ਧਰਤੀ, ਸਾਂਝੀਵਾਲਤਾ ਦਾ ਸੰਦੇਸ਼ ਇਹ ਦਿੰਦੀ ਧਰਤੀ, ਪਰ ਸਿਆਸਤ ਇੱਥੇ ਜਾਤ ਪਾਤ ਦੀ ਰਾਜਨੀਤੀ ਦੇ ਉੱਤਰ ਆਈ ਆ। charanjit singh channi ਸਾਬਕਾ ਸੀਐਮ, ਦਲਿਤ ਫੇਸ ਕਾਂਗਰਸ ਦਾ, ਉਹਨਾਂ ਵੱਲੋਂ ਇੱਕ ਬਿਆਨ ਆਂਦਾ ਜਿਹੜਾ ਕਿ ਉਹ ਦਿੱਲੀ ਜਾ ਕੇ ਹਿੰਦੀ ਦੇ ਵਿੱਚ ਉਹ ਬਿਆਨ ਦਿੰਦੇ ਆ। ਤੇ ਉਸ ਤੋਂ ਬਾਅਦ ਕਾਂਗਰਸ ਦੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਸਾਹਿਬ ਦਾ ਬਿਆਨ ਆਂਦਾ। ਪਹਿਲਾਂ ਤੁਸੀਂ ਉਹ ਬਿਆਨ ਸੁਣੋ।
Punjab में अगर आप मानते हो कि अठतीस या पैंतीस परसेंट आबादी है, जो तो है ही, तो फिर हमें रिप्रेजेंटेशन क्यों नहीं मिल रही? Punjab का प्रधान भी अपर कास्ट से, प्रधान का सीएलपी लीडर भी अपर कास्ट से, Punjab की महिला विंग भी अपर कास्ट से, Punjab का जनरल सेक्रेटरी भी अपर कास्ट से। यार हम कहाँ जाए, ये लोग कहाँ जाएंगे?
ਚੰਨੀ ਸਾਹਿਬ ਦੇ ਬਿਆਨ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰਾਂਗਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਹੈ ਉਹਨਾਂ ਤੇ ਜਿਹੜਾ ਪ੍ਰਧਾਨ ਹੁੰਦਾ ਹੈ ਉਹ ਆਪਣਾ ਆਪਣੀ ਟਿੱਪਾ ਟਿੱਪਣੀ ਨਹੀਂ ਦਿੰਦਾ, ਉਹ ਪਾਰਟੀ ਪਲੇਟਫਾਰਮ ਤੇ ਦਿੰਦਾ। ਹੁਣ ਯਾਰ ਚੰਨੀ ਸਾਹਿਬ ਬਾਰੇ ਮੇਰੇ ਤੋਂ ਹੱਥ ਜੋੜ ਕੇ ਮੈਂ ਮਾਫੀ ਮੰਗ ਲੈਣਾ, ਪਰ ਨਾ ਪੁੱਛੋ ਯਾਰ।
ਲੇਕਿਨ ਤਿਆਰ ਹੈ
ਤੇ ਇਸ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਰਾਮ ਸਰ, ਜਿਵੇਂ ਕਿ ਮੈਂ ਪਿਛਲੀ ਵਾਰੀ ਤੁਹਾਨੂੰ ਦੱਸਿਆ ਸੀਗਾ ਕਿ ਸੀਨੀਅਰ ਪੱਤਰਕਾਰ ਨੇ, ਤੇ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਜਿਹੜਾ ਇਹ ਬਿਆਨ ਆਇਆ ਕਿ Punjab ਦੇ ਵਿੱਚ ਅਸੀਂ ਕਿੱਥੇ ਜਾਵਾਂਗੇ ਜਾਂ ਸਾਨੂੰ ਬਣਦਾ ਮਾਨ ਨਹੀਂ ਮਿਲਦਾ, ਕਾਂਗਰਸ ਵੱਲੋਂ ਨਹੀਂ ਮਿਲਦਾ ਤੇ ਜਾਂ ਆਲ ਓਵਰ ਨਹੀਂ ਮਿਲਦਾ ਉਹਨਾਂ ਨੂੰ, ਇਹਦੇ ਬਾਰੇ ਗੱਲਬਾਤ ਕਰਾਂਗੇ ਰਾਮ ਸਰ ਉਹਨਾਂ ਨਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰਾਮ ਸਰ।
Thank you, ਧੰਨਵਾਦ ਜੀ।
ਕਿਵੇਂ ਦੇਖਦੇ ਹੋ ਇਹ ਬਿਆਨ ਨੂੰ ਫਿਰ?
ਚਰਨਜੀਤ ਚੰਨੀ ਦਾ ਬਿਆਨ ਇਹ ਅਜਿਹੇ ਟਾਈਮ ਤੇ ਆਇਆ ਹੈ ਵੀ ਜਦੋਂ ਦਲਿਤ ਚਿਹਰਾ ਉਹਨਾਂ ਕੋਲ ਹੈ ਨਹੀਂ ਸੀ ਕੋਈ ਵੀ। ਜਿਵੇਂ ਹੁਣ ਪਿੱਛੇ ਜਿਹੇ ਭੂਪੇਸ਼ ਬਘੇਲ ਜੀ ਕਹਿ ਕੇ ਗਏ ਨੇ ਕਿ ਵੀ ਅਸੀਂ ਕਿਸੇ ਚਿਹਰੇ ਤੇ ਚੋਣ ਨਹੀਂ ਲੜ ਲੜ ਰਹੇ ਦੋ ਹਜ਼ਾਰ ਸਤਾਈ ਦੀ, ਤੇ ਅਜਿਹੇ ਦੇ ਵਿੱਚ ਦਲਿਤ ਚਿਹਰਾ ਸਾਹਮਣੇ ਲੈ ਕੇ ਆਉਣਾ ਵੀ ਜ਼ਰੂਰੀ ਸੀ, ਕਿਉਂਕਿ ਇੱਥੇ ਜਿਵੇਂ ਕਹੇ ਵੀ ਉਹਨਾਂ ਨੇ ਆਪ ਕਿਹਾ ਕਿ ਵੀ ਪੈਂਤੀ ਤੋਂ ਅਠੱਤੀ ਪਰਸੈਂਟ ਵੋਟ ਜਿਹੜੀ ਵੋਟਾਂ ਹੈਗੀਆਂ ਨੇ ਇੱਥੇ ਦਲਿਤ ਦੀਆਂ ਨੇ।
ਬਿਲਕੁਲ।
ਤੇ ਜਦ ਕਿ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਵੀ ਹਾਲੇ ਕੋਈ ਵੀ ਦਲਿਤ ਚਿਹਰਾ ਉਹਨਾਂ ਜਿਵੇਂ ਗਿਣਵਾਏ ਨੇ, ਤੁਸੀਂ ਬਿਆਨ ਦੇ ਵਿੱਚ ਸੁਣਿਆ ਹੀ ਹੈ ਕਿ ਵੀ ਨਾ ਕੋਈ ਸਾਡਾ ਐਲ ਓ ਪੀ ਹੈ, ਨਾ ਕੋਈ ਪ੍ਰਧਾਨ ਹੈ, ਤੇ ਹਾਂ ਉਹ ਵੀ ਦਲਿਤ ਹੈ, ਦਲਿਤ ਨਹੀਂ ਹੈ, ਤਾਂ ਕਰਕੇ ਉਹ ਹਾਂ ਵੀ ਸਾਰੀ ਜਿਹੜੇ ਅਹੁਦੇ ਮੁੱਖ ਅਹੁਦੇ ਨੇ ਉਹ ਅਪਰ ਕਾਸਟ ਕੋਲ ਨੇ।
ਈਵਨ ਕਿ ਮਹਿਲਾ ਜਿਹੜੀ ਇੱਥੇ ਦੀ ਇੰਚਾਰਜ ਉਹ ਵੀ ਦਲਿਤ ਨਹੀਂ ਹੈ, ਦਲਿਤ ਨਹੀਂ ਆ। ਹੂੰ ਅਪਰ ਕਾਸਟ ਨੂੰ
ਤੇ ਜਿਹੜੀ ਗੱਲ ਹੈ ਜਿਹੜੇ ਹੁਣ ਜਿਵੇਂ ਪਿੱਛੇ ਜੀ ਉਹਨਾਂ ਦੀ ਚਰਚਾ ਵੀ ਇਹੀ ਹੈ ਵੀ ਚੰਨੀ ਚੰਨੀ ਜਿਵੇਂ ਮੇਮਸ ਵੀ ਬਣਦੇ ਆ, ਖੁਦ ਨੂੰ ਹਾਈਲਾਈਟ ਕੀਤਾ ਹੋਇਆ।
ਚੰਨੀ ਸਾਹਿਬ ਨੇ ਆਪਣੇ ਆਪ ਨੂੰ ਬਹੁਤ ਹਾਈਲਾਈਟ ਕੀਤਾ ਵਾ, ਉਹਨਾਂ ਨੇ ਆਪਣੇ ਆਪ ਪ੍ਰਮੋਟ ਕਰ ਰਹੇ ਆ ਉਹ ਪੂਰਾ ਕਿ ਮੈਂ ਮੈਂ ਹੀ ਸੀਐਮ ਚਿਹਰਾ ਵਾ।
ਹਾਂ ਬਿਲਕੁਲ, ਇਹ ਚੀਜ਼ ਇਹ ਚੀਜ਼ ਹਾਈ ਕਮਾਨ ਨੂੰ ਵੀ ਦਿਖਦੀ ਹੈ, ਹਾਈ ਕਮਾਨ ਨੂੰ ਵੀ ਪਤਾ ਹੈ।
ਹੂੰ
ਉਹ ਪਿੱਛੇ ਹਾਲਾਂਕਿ ਡਾਇਰੈਕਟਲੀ ਤਾਂ ਕੁਝ ਨਹੀਂ ਕਹਿ ਪਾ ਰਹੀ, ਮੈਨੂੰ ਜੋ ਲੱਗਦਾ ਹੈ ਵੀ ਉਹ ਇਹ ਹਾਈ ਕਮਾਨ ਦੀ ਚਾਲ ਵੀ ਹੋ ਸਕਦੀ ਹੈ ਵੀ ਤੁਸੀਂ ਇਹ ਬਿਆਨ ਦਿਓ ਅਜਿਹਾ ਵੀ ਜਿਸ ਤੋਂ ਅਸੀਂ ਇਹ ਡਿਸਾਈਡ ਕਰ ਸਕੀਏ ਵੀ ਸੀਐਮ ਚਿਹਰਾ ਕੌਣ ਹੋਵੇ, ਜਾਂ ਜਾਂ ਫਿਰ ਜੇ ਮੰਨ ਲਓ ਪ੍ਰਧਾਨ ਵੀ ਇਹਨਾਂ ਨੇ ਬਦਲਣਾ ਹੋਵੇ, ਕਿਉਂਕਿ ਇਸ ਵੇਲੇ ਰਾਜਾ ਵੜਿੰਗ ਦੇ ਵੀ ਦਿਨ ਬਹੁਤੇ ਵਧੀਆ ਨਹੀਂ ਚੱਲ ਰਹੇ, ਦੋ ਤਿੰਨ ਬਿਆਨ ਉਹਨਾਂ ਦੇ ਇਹੋ ਜਿਹੇ ਆਏ ਨੇ ਜਿਸ ਕਰਕੇ ਪਾਰਟੀ ਕਾਫੀ ਪਿਛੜ ਵੀ ਗਈ ਹੈ, ਤੇ ਉਸ ਕਰਕੇ ਉਹ ਉਹ ਵੀ ਚਾਹੁੰਦੇ ਨੇ ਵੀ ਚੋਣਾਂ ਤੋਂ ਪਹਿਲਾਂ ਅਸੀਂ ਇੱਕ ਦਲਿਤ ਚਿਹਰਾ ਕੋਈ ਕਿਸੇ ਨਾ ਕਿਸੇ, ਕਿਉਂਕਿ ਐਲ ਓ ਪੀ ਤਾਂ ਬਣਾ ਨਹੀਂ ਸਕਦੇ ਉਹ, ਕਿਉਂਕਿ ਇਹ ਐਮ ਪੀ ਨੇ, ਵਿਧਾਨ ਸਭਾ 'ਚ ਤਾਂ ਇਹ ਉਹਨਾਂ ਕੋਲ ਕੋਈ ਚਿਹਰਾ ਫੇਮਸ ਹੈ ਨਹੀਂ, ਬਾਜਵਾ ਹੈਗੇ ਨੇ ਪਰ ਉਹ ਯਾਨੀ ਕਿ ਜੇ ਆਪਾਂ ਦਲਿਤ ਦੀ ਗੱਲ ਕਰੀਏ ਦਲਿਤ ਚਿਹਰਾ ਹੈ ਨਹੀਂ ਉਹਨਾਂ ਕੋਲ ਉਸ ਪੋਜੀਸ਼ਨ 'ਤੇ।
ਹੂੰ ਹਾਂ, ਉਹਨਾਂ ਵਾਲੇ ਬਾਜਵਾ ਸਾਹਿਬ ਹੈਗੇ ਹੀ ਆ। ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਇਹ ਬਿਆਨ ਹਾਈ ਕਮਾਂਡ ਵੱਲੋਂ ਦਵਾਇਆ ਗਿਆ ਲੱਗ ਸਕਦਾ ਵਾ,
ਹਾਈ ਬਿਲਕੁਲ ਵੀ ਹਾਂ ਵੀ ਅਸੀਂ ਜੇ ਪ੍ਰਧਾਨ ਨੂੰ ਬਦਲਣਾ ਵੀ ਹੈ ਤੇ ਵੀ ਅਸੀਂ ਕੋਈ ਰੀਜਨ ਹੋਣਾ ਚਾਹੀਦਾ।
ਸਾਡੇ ਕੋਲ ਕੋਈ ਰੀਜ਼ਨ ਹੋਣਾ ਚਾਹੀਦਾ ਸਟਰੋਂਗ,
ਤੋਂ ਪਹਿਲਾਂ ਜਿਹੋ ਜਿਹਾ ਇਹ ਸਿਚੁਏਸ਼ਨ ਹੁਣ ਖੜੀ ਹੋ ਗਈ ਇਹਨਾਂ ਦੇ ਅੱਗੇ, ਇੱਕ ਤਾਂ ਪਹਿਲਾਂ ਪ੍ਰਧਾਨ ਦੇ ਉੱਪਰ ਇਹੋ ਜਿਹੇ ਐਲੀਗੇਸ਼ਨ ਕਿ ਇਹਨਾਂ ਦੀ ਸ਼ਬਦਾਵਲੀ ਇਹੋ ਜਿਹੀ ਹੈ, ਪਹਿਲਾਂ ਵੀ ਦਲਿਤ ਚਿਹਰੇ ਬਾਰੇ ਗਲਤ ਬਿਆਨਬਾਜ਼ੀ ਕਰ ਚੁੱਕੇ ਨੇ ਜਦੋਂ ਇਹ ਤਰਨ ਤਾਰਨ ਦੇ ਇਲੈਕਸ਼ਨ ਸੀਗੇ ਵੀ ਅਸੀਂ ਬੂਟਾ ਸਿੰਘ ਨੂੰ ਆਹ ਦਿੱਤਾ ਉਹ ਦਿੱਤਾ, ਜਿਵੇਂ ਇਹਨਾਂ ਨੇ ਬੋਲਿਆ ਵੀ ਅਸੀਂ ਹੁਣ ਵੀ ਜਿਹੜਾ ਕੱਲ੍ਹ ਵੀ ਬਿਆਨ ਆਇਆ ਉਹਨਾਂ ਦਾ, ਉਹਦੇ ਵਿੱਚ ਵੀ ਇਹਨਾਂ ਨੇ ਕਿਹਾ ਵੀ ਅਸੀਂ ਗਰੀਬ ਨੂੰ ਆਹ ਦਿੱਤਾ, ਚਰਨਜੀਤ ਚੰਨੀ ਬਾਰੇ ਜਿਵੇਂ ਉਹਨਾਂ ਨੇ।
ਐਲੀਗੇਸ਼ਨ ਲੱਗਣੇ ਆ ਨਾ ਵੈਸੇ ਹੀ। ਹੂੰ ਉਹਨਾਂ ਨੇ ਆਪਣੀ ਟਰਮ ਦੇ ਉਪਲਬਧੀਆਂ ਗਿਣਾਈਆਂ।
ਹਾਂ ਬਿਲਕੁਲ ਬਿਲਕੁਲ
ਵੈਸੇ ਵੀ ਮੈਂ ਤੁਹਾਨੂੰ ਰਾਮ ਸਰ ਇੱਕ ਗੱਲ ਦੱਸਾਂ, ਆ ਕਾਂਗਰਸ ਦੇ ਜਿਹੜੇ ਪ੍ਰਧਾਨ ਸਾਹਿਬ ਆ ਵੜਿੰਗ ਸਾਹਿਬ, ਇਹਨਾਂ ਨੇ ਸੋਸ਼ਲ ਮੀਡੀਆ ਹੈਕ ਕੀਤਾ ਪਿਆ ਵਾ।
ਪਤਾ ਕਿੱਦਾਂ? ਜਿਹੜੇ ਇਹਨਾਂ ਦਾ ਬਿਆਨ ਬਾਰੋਂ ਪੰਜਾ ਅਠਤਾਲੀ ਵਾਲਾ ਨਾ, ਉਹ ਪੂਰਾ ਵਾਇਰਲ ਹੋਇਆ ਪਿਆ।
ਹਾਂ, ਉਸਨੇ ਬੜਾ ਉਹ ਪੂਰਾ ਇਹ ਇਸੇ ਕਰਕੇ ਨਾ ਕਾਂਗਰਸ ਨੂੰ ਹਾਲਾਂਕਿ ਅੰਦਰੂਨੀ ਸੱਟ ਤਾਂ ਲੱਗਦੀ ਹੈ ਨਾ ਵੀ ਇਹ, ਕਿਉਂਕਿ ਹੋਰ ਉਹਦੇ ਮੀਮ ਬਣ ਰਹੀ ਹੈ ਵੀ ਚਲੋ।
ਤੇ ਹਾਂ, ਇਹ ਤਾਂ ਚਲੋ ਰਾਜਾ ਸਾਹਿਬ ਇਕੱਲੇ ਨਹੀਂ, ਇਹ ਬਾਦਲ ਸਾਹਿਬ ਨੇ ਵੀ ਪਿੱਛੇ ਕਰ ਦਿੱਤਾ ਸੀਗਾ ਪੰਜ ਦਸ ਪੰਜ ਦਸ ਤੇ ਕਹਿੰਦੇ ਪੱਚੀ, ਪੰਜ ਦਸ ਪੱਚੀ ਸਾਲ ਹੋ ਗਏ ਕਹਿੰਦੇ।
ਹਾਂ ਹਾਂ, ਉਹਨਾਂ ਨੇ ਕੰਟਰੋਲ ਕੀਤਾ ਆਪਣੇ ਆਪ ਨੂੰ। ਹਾਂ ਹਾਂ,
ਤੇ
ਫਿਰ ਵੀ ਸੁਖਬੀਰ ਬਾਦਲ ਜੀ ਨੇ ਕਾਫੀ ਕੰਟਰੋਲ ਕੀਤਾ ਬੋਲਣ ਤੇ, ਪਰ ਇਹਨਾਂ ਦਾ ਜਿਹੜਾ ਇਹ ਹੈਗਾ ਇਸ ਤੇ ਤਾਂ ਖੁਦ ਮੁੱਖ ਮੰਤਰੀ ਜੀ ਨੇ ਵੀ ਕੱਲ੍ਹ ਪਰਸੋਂ ਬੜੀ ਚੁਟਕੀ ਲਈ ਇਹਨਾਂ ਤੇ ਵੀ ਛੁੱਟੀਆਂ ਵੀ ਵੀ ਬੱਚਿਆਂ ਨੂੰ ਦੇ ਸਕੂਲ ਛੇਤੀ ਖੋਲੋਗੇ, ਇਸ ਤੋਂ ਪਹਿਲਾਂ ਕਿ ਬੱਚੇ ਬਾਰਾਂ ਬਾਰਾਂ ਪੰਜ ਛੱਤੀ ਕਰ ਦੇਣ ਵੀ ਛੇਤੀ ਛੇਤੀ ਸਕੂਲ ਖੋਲੀਏ ਅਸੀਂ।
ਹਾਂ, ਉਹ ਆਪਣੇ ਆਪ ਨੂੰ ਸਰਵਾਈਵ ਕਰ ਗਏ। ਉਹ ਤਾਂ ਆਪਣੇ ਅੰਦਾਜ਼ ਚ ਲੈਂਦੇ ਹੀ ਆ ਕਿ ਬਾਰਾਂ ਪੰਜੇ ਛੱਤੀ ਕਰ ਦੇਣ। ਹਾਂਜੀ ਹਾਂਜੀ, ਚਲੋ ਉਹ ਗੱਲਾਂ ਹੋ ਗਈਆਂ ਸੋਸ਼ਲ ਮੀਡੀਆ ਤੇ। ਪਰ ਜੇ ਆਪਾਂ ਇਹਨੂੰ ਕਾਂਗਰਸ ਦੀ ਆਪਣੀ ਅੰਦਰਲੀ ਸਿਆਸਤ ਨੂੰ ਜੇ ਆਪਾਂ ਦੇਖਣਾ ਚਾਹੀਏ ਕਿ ਤੁਹਾਨੂੰ ਕੀ ਲੱਗਦਾ ਕਿ ਇੱਕ ਤਾਂ ਇਹਨਾਂ ਦੇ ਵਿੱਚ ਸੀਐਮ ਫੇਸ ਬਹੁਤ ਆ, ਹਰ ਕੋਈ ਬੰਦਾ ਕਹਿੰਦਾ ਕਿ ਮੈਂ ਸੀਐਮ ਚਿਹਰਾ, ਮੈਂ ਸੀਐਮ ਚਿਹਰਾ।
ਹੂੰ ਹੂੰ ਜਦ ਤੱਕ ਸੀਐਮ ਚਿਹਰਾ ਨਹੀਂ ਐਲਾਨ ਕਰਦੇ ਨਾ, ਉਦੋਂ ਤੱਕ ਇਹਨਾਂ ਦੀ ਇਹੀ ਸੇਮ ਪ੍ਰੋਬਲਮ ਉਦੋਂ ਵੀ ਆਈ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪ੍ਰਧਾਨ ਬਣਾ ਸੀਐਮ ਬਣਾਇਆ ਸੀ ਇਹਨਾਂ ਨੇ।
ਹੂੰ
ਉਸ ਟਾਈਮ ਬਹੁਤ ਫੁੱਟ ਪੈਣ ਵਾਲੀ ਸੀਗੀ ਤੇ ਫਿਰ ਇਹਨਾਂ ਨੇ ਸੀਐਮ ਚਿਹਰਾ ਅਨਾਉਂਸ ਕੀਤਾ ਸੀ ਤੇ ਉਸ ਟਾਈਮ ਇਹਨਾਂ ਦੀ ਸਰਕਾਰ ਆਈ ਵੀ ਸੀ ਦੋ ਹਜ਼ਾਰ ਸਤਾਰਾਂ ਦੇ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਸੀਐਮ ਚਿਹਰਾ ਅਨਾਉਂਸ ਕੀਤਾ ਤੇ ਆਈ ਵੀ ਸੀ, ਜਿੱਤੇ ਵੀ ਸੀਗੇ ਹਨਾ। ਇਹ ਇਹ ਤਾਂ ਰਾਮ ਸਰ ਇੱਕ ਗੱਲ ਹੈਗੀ ਹੈ ਨਾ ਕਿ ਹੁਣ ਆਮ ਆਦਮੀ ਪਾਰਟੀ ਨੂੰ ਇਹ ਚੀਜ਼ ਦਾ ਖਮਿਆਜਾ ਭੁਗਤਣਾ ਪਿਆ ਸੀ ਜਦੋਂ ਪਹਿਲੀ ਵਾਰੀ ਉਹਨਾਂ ਨੇ ਆਪਣਾ ਸੀਐਮ ਚਿਹਰਾ ਨਹੀਂ ਅਨਾਉਂਸ ਕੀਤਾ ਸੀਗਾ,
ਤੇ ਹਾਂ ਹਾਂ ਜਦੋਂ ਸੀਐਮ ਚਿਹਰਾ ਨਹੀਂ ਅਨਾਉਂਸ ਕੀਤਾ ਸੀ ਤੇ ਫਿਰ ਬਾਅਦ ਦੇ ਵਿੱਚ ਜਦੋਂ ਦੋ ਕੁ ਮਹੀਨੇ ਰਹਿ ਗਏ ਸੀ ਤੇ ਇਹਨਾਂ ਨੇ ਭਗਵੰਤ ਮਾਨ ਜੀ ਦਾ ਅਨਾਉਂਸ ਕੀਤਾ ਨਾਮ ਤੇ ਫਿਰ ਇਹਨਾਂ ਦੀ ਸਰਕਾਰ ਆਈ।
ਦੂਜੀ ਵਾਰੀ ਕੀਤਾ ਉਹਨਾਂ ਨੇ, ਹਾਂ, ਤੇ ਉਹਨਾਂ ਨੂੰ ਫਾਇਦਾ ਮਿਲਿਆ।
ਹਾਂ, ਕਿਉਂਕਿ Punjab ਦੇ ਵਿੱਚ ਇਹ ਬਹੁਤ ਅਹਿਮ ਹੀ ਹੈ ਗੱਲ, ਕਿਉਂਕਿ ਜੇ ਜਦ ਤੱਕ ਆਪਾਂ ਸੀਐਮ ਚਿਹਰਾ ਨਹੀਂ ਐਲਾਨ ਕਰਦੇ, ਮੈਂ ਅਸੀਂ ਪਿਛਲੀ ਵੀ ਦੇਖਿਆ ਹੀ ਹੈ ਟਰਮਸ।
ਤੇ ਕਿਉਂਕਿ ਪਪੂਲਰ ਹਸਤੀ ਸੀਗੇ। ਆ ਦੁੱਲਾ ਤਾਂ ਹੋਣਾ ਚਾਹੀਦਾ ਨਾ, ਦੁੱਲਾ ਹੋਣਾ ਜ਼ਰੂਰੀ ਆ ਨਾ।
ਹਾਂ ਬਸ ਬਿਲਕੁਲ ਬਿਲਕੁਲ।
ਬਰਾਤ ਤੁਸੀਂ ਲੈ ਕੇ ਇਕੱਲੇ ਤੁਰੇ, ਦੁੱਲੇ ਦਾ ਪਤਾ ਹੀ ਕੋਈ ਨਹੀਂ ਹੈ।
ਹਾਂ, ਹੁਣ ਹਰਿਆਣਾ ਦੇ ਵਿੱਚ ਵੀ ਤਾਂ ਹੀ ਇਹ ਹਾਰੀ ਹੈ ਕਿਉਂਕਿ ਉੱਥੇ ਉਹ ਕਹਿੰਦੇ ਰਹੇ ਵੀ ਸੀਐਮ ਚਿਹਰਾ ਐਲਾਨ ਕਰੋ।
ਹੂੰ
ਉੱਥੇ ਕੁਮਾਰੀ ਸੈਲਜਾ, ਉੱਥੇ ਵੀ ਦਲਿਤ ਵਾਲਾ ਇਸ਼ੂ ਹੈਗਾ ਸੀ, ਕਿਉਂਕਿ
ਇਹ ਧੜੇਬੰਦੀ, ਇਹ ਕਾਂਗਰਸ ਦੀ ਧੜੇਬੰਦੀ ਕਿਉਂ ਬਣੀ ਰਹਿੰਦੀ ਹਰ ਵਾਰੀ ਜਦੋਂ ਇਲੈਕਸ਼ਨ ਆਉਂਦੇ ਇਹਨਾਂ ਦੀ ਆਪਸ ਵਿੱਚ ਧੜੇਬੰਦੀਆਂ ਬਣ ਜਾਂਦੀਆਂ।
ਇਹ ਮੇਨ ਕੁਝ ਸਟੇਟ ਦੇ ਵਿੱਚ ਤਾਂ ਇਹ ਕਾਸਟ ਕਰਕੇ ਹੀ ਹੈ, ਜਿਵੇਂ ਹਰਿਆਣੇ ਦੇ ਵਿੱਚ ਤਾਂ ਜਾਟ ਤੇ ਦਲਿਤ ਦੋਨਾਂ ਦਾ ਉਹ ਸੇਮ ਹੀ Punjab ਦੇ ਵਿੱਚ ਵੀ ਹੈ।
ਹੁਣ ਤਿੰਨ ਧੜੇ ਬਣ ਗਏ। ਹਾਂ ਹੂੰ ਤੇ ਇਹ ਬਿਆਨ ਜਿਹੜਾ ਚੰਨੀ ਸਾਹਿਬ ਦਾ ਬਿਆਨ ਆ, ਇਹ ਹਿੰਦੀ ਦੇ ਵਿੱਚ ਬਿਆਨ, ਇਹ ਕੀ ਮਤਲਬ ਦਿੱਲੀ ਵਾਲਿਆਂ ਨੂੰ ਸੁਣਾਉਣ ਕਰਕੇ ਆ, Punjab ਨਾਲ ਦਾ ਕੋਈ ਲੈਣਾ ਦੇਣਾ ਨਹੀਂ ਆ।
ਇਹ ਦਿੱਲੀ ਐਕਚੁਅਲੀ ਉੱਥੇ ਸਾਰੇ ਦਿੱਲੀ ਵਾਲਿਆਂ ਨੂੰ ਸੁਣਾਉਣ ਵਾਸਤੇ, ਤੇ ਉੱਥੇ ਨਾ ਉੱਥੇ ਮੀਟਿੰਗ ਹੀ ਇਹਨਾਂ ਦੀ ਸੀਗੀ ਤੇ ਹਾਈ ਕਮਾਂਡ ਉੱਥੇ ਜਿਵੇਂ ਉੱਥੇ ਤੱਕ ਮੈਸੇਜ ਜਾਣਾ ਵੀ Punjab ਦੇ ਵਿੱਚ ਸਾਨੂੰ ਦਲਿਤ ਚਿਹਰਾ ਕਿਸੇ ਵੀ ਚੰਗੀ ਪੋਸਟ ਤੇ ਨਹੀਂ ਹੈਗਾ ਵੱਡੀ ਤੇ ਵੀ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਸਤਾਈ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਜੇ ਅਸੀਂ ਦਲਿਤ ਚਿਹਰੇ ਨੂੰ ਨਹੀਂ ਸਾਹਮਣੇ ਰੱਖਾਂਗੇ ਤਾਂ ਵੋਟਾਂ ਨਹੀਂ ਪੈਣੀਆਂ Punjab 'ਚ।
ਹੂੰ ਹਾਂ, ਤੇ ਫਿਰ ਤੁਹਾਨੂੰ ਇਹ ਅਸਰ ਲੱਗਦੇ ਆ, ਮੈਂ ਤੁਹਾਨੂੰ ਇਹ ਲੱਗਦਾ ਵਾ ਕਿ ਹੁਣ ਫਿਰ ਪ੍ਰਧਾਨ ਚੰਨੀ ਸਾਹਿਬ ਬਣ ਸਕਦੇ ਆ?
ਬਿਲਕੁਲ।
ਕਿੰਨੇ ਪਰਸੈਂਟ ਚਾਂਸ ਤੁਹਾਨੂੰ ਲੱਗਦੇ ਹੈ? ਸੱਤਰ ਅੱਸੀ ਪਰਸੈਂਟ ਚਾਂਸ?
ਦੇਖੋ ਹਾਲੇ ਕੁਝ ਜਲਦਬਾਜ਼ੀ ਹੈ ਕਿਉਂਕਿ ਹਾਲੇ ਤਾਂ ਫਿਲਹਾਲ ਤਾਂ ਨਹੀਂ ਇਹ ਚੇਂਜ ਕਰਨਗੇ, ਕਿਉਂਕਿ ਇਲੈਕਸ਼ਨਾਂ ਦੇ ਨੇੜੇ ਹੋ ਸਕਦਾ ਚੇਂਜ ਬਦਲ ਦੇਣ ਜਾਂ ਫਿਰ ਕਿਉਂਕਿ ਹਾਂ ਹੂੰ ਹੂੰ ਹੂੰ
ਹੂੰ ਨਹੀਂ, ਪਰ ਰਾਮ ਜੀ ਫੇਰ ਵੀ ਸਾਲ ਕੁ ਰਹਿ ਗਿਆ ਵਾ ਤੇ ਗਰਾਊਂਡ ਤਿਆਰ ਕਰਨੀ, ਬੰਦੇ ਆਪਣੇ ਨਾਲ ਪੱਖ 'ਚ ਕਰਨੇ, ਹੁਣ ਤੋਂ ਪ੍ਰਧਾਨ ਜੇ ਬਣੇਗਾ ਉਹ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਮਜ਼ਬੂਤ?
ਪਰ ਪਤਾ ਕੀ ਹਾਲੇ ਸਿਆ ਇਹਦੇ ਵਿੱਚ ਕਈ ਹੋਰ ਜਿਹੜੇ ਨਾਮ ਨੇ, ਜਿਵੇਂ ਸੁਖਜਿੰਦਰ ਰੰਧਾਵਾ ਜੀ ਹੋ ਗਏ, ਪ੍ਰਤਾਪ ਬਾਜਵਾ ਜੀ ਹੋ ਗਏ, ਇਹਨਾਂ ਕੋਲ ਬਹੁਤ ਵੱਡੇ ਵੱਡੇ ਚਿਹਰੇ ਨੇ।
ਹੂੰ।
ਹੈ ਨਾ।
ਤੇ ਪਰ ਇਹ ਇਹ ਵੀ ਤਾਂ ਆਉਂਦਾ ਨਾ ਕਿ ਫਿਰ ਇਹਦੇ ਵਿੱਚ ਇੱਕ ਇਹ ਵੀ ਗੱਲ ਆ ਜਾਂਦੀ, Punjab ਦੇ ਵਿੱਚ ਬੜੀ ਉੱਠਦੀ ਆ ਕਿ ਹੁਣ ਇਹ ਐਮਪੀ ਹੈਗੇ ਆ, ਫਿਰ ਅਸਤੀਫੇ ਦੇ ਕੇ ਇਹ ਵਿਧਾਨ ਸਭਾ ਦੀਆਂ ਲੜਨਗੇ, ਫਿਰ ਚੋ ਫਿਰ ਚੋਣਾਂ ਦਾ ਖਰਚਾ ਵਧਾਉਣਗੇ।
ਉਹ ਤਾਂ ਲੜਨਗੇ ਤਾਂ ਹੀ ਬਣੂਗੇ। ਵੈਸੇ ਲੋੜ ਵੀ ਨਹੀਂ, ਮੰਨ ਲਓ ਹੁਣ ਜੇ ਸੀਐਮ ਚਿਹਰਾ ਐਲਾਨ ਵੀ ਦਿੰਦੇ ਨੇ ਕਿਸੇ ਇਹਨਾਂ ਚੋਂ ਜਿਹੜੇ ਐਮਪੀ ਨੇ, ਤੇ ਬਿਨਾਂ ਲੜੇ ਵੀ ਇਹ ਇਹਨਾਂ ਨੂੰ ਸੀਐਮ ਬਣਾਇਆ ਜਾ ਸਕਦਾ। ਉਹ ਤਾਂ ਜਦੋਂ ਜੇ ਬਾਈ ਚਾਂਸ ਇਹਨਾਂ ਦੀ ਸਰਕਾਰ ਬਣ ਜਾਂਦੀ, ਛੇ ਮਹੀਨੇ ਫਿਰ ਵੀ ਮਿਲਦੇ ਹੈ ਵੀ ਉਹ ਉਸ ਵੇਲੇ ਲੜ ਕੇ।
ਹੂੰ ਪਰ ਨਹੀਂ, ਇੱਕ ਇੱਕ ਇਲੈਕਸ਼ਨਾਂ ਦਾ ਬੋਝ ਤਾਂ ਪੈਂਦਾ ਨਾ Punjab ਸਰ, ਫਿਰ ਚੋਣਾਂ, ਫਿਰ ਚੋਣਾਂ ਚੋਂ ਨਿਕਲੇ ਨਹੀਂ, ਫਿਰ ਚੋਣਾਂ।
ਉਹ ਤਾਂ ਪੈਂਦਾ ਹੀ ਹੈ, ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਆਪਣੀ ਆਪਣੇ ਸਵਾਰਥ ਲਈ ਇਹਨਾਂ ਨੂੰ ਕਿਆ ਫਰਕ ਪੈਂਦਾ। ਖਰਚਾ ਤਾਂ Punjab ਸਰਕਾਰ ਜਾਂ ਆਮ ਜਨਤਾ ਦਾ ਹੁੰਦਾ, ਇਹਨਾਂ ਤੇ ਤਾਂ ਕੋਈ ਅਸਰ ਨਹੀਂ ਹੁੰਦਾ।
ਹੁਣ ਇਹ ਸੰਤੁਸ਼ਟ ਕਿਉਂ ਨਹੀਂ ਹੈ ਰਾਮ ਸਰ ਕਿ ਮੈਂ ਐਮਪੀ ਬਣ ਗਿਆ, ਚਲੋ ਠੀਕ ਹੈ ਜੀ, ਮੈਂ ਪੰਜ ਸਾਲ ਆਪਣਾ।
ਉਹ ਸੰਤੁਸ਼ਟੀ ਦੀ ਗੱਲ ਨਹੀਂ ਹੈਗੀ। ਹੁਣ ਜਿਹੜਾ ਬੰਦੇ ਦਾ ਨਾਮ ਹੈ, ਪਾਰਟੀ ਵੀ ਦੇਖਦੀ, ਹਾਈਕਮਾਨ ਵੀ ਤਾਂ ਇਹ ਦੇਖਦੀ ਹੈ ਵੀ ਇਹਦਾ ਨਾਮ ਹੈ ਤੇ ਆਪਾਂ ਇਹਨੂੰ ਚਿਹਰੇ ਨੂੰ ਅੱਗੇ ਰੱਖੀਏ, ਇਸੇ ਨੂੰ ਆਪਾਂ ਲੋਕ ਸਭਾ 'ਚ ਧੱਕ ਦਈਏ, ਇਸੇ ਨੂੰ ਅਸੀਂ ਵਿਧਾਨ ਸਭਾ ਇਲੈਕਸ਼ਨਾਂ 'ਚ ਅੱਗੇ ਕਰ ਲਈਏ, ਕਿਉਂਕਿ ਇਹਨਾਂ ਕੋਲ ਚਿਹਰੇ ਵੀ ਨਹੀਂ ਨਾ ਹੁੰਦੇ ਫਿਰ ਜਿਸ ਤੇ ਜਿਸ ਤੇ ਵੋਟਾਂ ਪੈ ਜਾਣ।
ਇਹਦੇ ਵਿੱਚ ਰਾਜਾ ਸਾਹਿਬ ਨੇ ਇਹਦੇ ਵਿੱਚ ਇੱਕ ਰਾਜਾ ਸਾਹਿਬ ਨੇ ਇੱਕ ਬਿਆਨ ਹੋਰ ਦਿੱਤਾ ਸੀਗਾ।
ਹੂੰ
ਉਹਨਾਂ ਨੇ ਕਿਹਾ ਸੀ ਕਿ ਮੈਂ ਇਸ ਵਾਰੀ ਕੋਸ਼ਿਸ਼ ਕਰੂੰਗਾ ਕਿ ਮੈਂ ਸੱਤਰ ਅੱਸੀ ਸੀਟਾਂ ਨਾ ਯੰਗਸਟਰ ਨੂੰ ਦੇਵਾਂ, ਨਵੇਂ ਚਿਹਰਿਆਂ ਨੂੰ ਦੇਵਾਂ।
ਹੂੰ
ਤੇ ਫਿਰ ਬਰਿੰਦਰ ਢਿੱਲੋਂ ਸਾਹਿਬ ਨੇ
ਉਹ ਦੇ ਨਹੀਂ ਸਕਦੇ, ਕੋਈ ਵੀ ਨਹੀਂ ਦੇ ਸਕਦਾ, ਕਿਉਂਕਿ ਇਹਨਾਂ ਦੇ ਵੱਡੇ ਚਿਹਰੇ ਫਿਰ ਉਹਦਾ ਦੂਜੀ ਪਾਰਟੀਆਂ ਤਿਆਰ ਬੈਠੀਆਂ। ਜਿਵੇਂ ਹੁਣ bjp ਨੇ ਕਿੰਨੇ ਬਿਆਨ ਆ ਗਏ ਆ ਵੀ ਚੰਨੀ ਸਾਹਿਬ ਸਾਡੇ ਚ ਆ ਜਾਓ, ਸਾਡੇ ਚ ਆ ਜਾਓ।
ਹੂੰ
ਜੇ ਤੁਸੀਂ ਵੱਡਿਆਂ ਨੂੰ ਇਗਨੋਰ ਕਰਦੇ ਹੋ ਤੇ ਉਹਨਾਂ ਨੇ ਝੱਟ ਕਹਿਣਾ ਵੀ bjp ਵਾਲਿਆਂ ਨੇ ਵੀ ਭਾਵੇਂ ਤੁਸੀਂ ਤੁਹਾਨੂੰ ਅਸੀਂ ਅਹੁਦੇ ਵੀ ਉਹਨਾਂ ਨੇ ਅਨਾਉਂਸ ਕਰ ਦੇਣੇ, ਤੁਹਾਨੂੰ ਮੰਤਰਾਲਿਆ ਦੇ ਦਾਂਗੇ, ਤੁਸੀਂ ਆ ਜਾਓ ਜੇ ਸਰਕਾਰ ਬਣ ਗਈ ਤਾਂ।
ਹਾਂ ਨਹੀਂ ਉਹ ਨਾਲੇ ਰਾਮ ਜੀ ਗੱਲ ਇੱਕ ਹੋਰ ਵੱਡੀ ਹੈ ਨਾ ਕਿ ਉਹ ਸਾਬਕਾ ਸੀਐਮ ਆ, ਚਾਹੇ ਤਿੰਨ ਮਹੀਨੇ ਦੇ ਰਹੇ ਆ, ਉਹ ਸਾਬਕਾ ਸੀਐਮ ਆ ਤੇ ਕਾਂਗਰਸ ਉਹਨਾਂ ਨੂੰ ਇਗਨੋਰ ਕਰ ਹੀ ਨਹੀਂ ਸਕਦੀ, ਠੀਕ ਹੈ।
ਕਿਉਂਕਿ ਹਾਂ ਨਹੀਂ ਕਰ ਸਕਦੀ।
ਤੇ ਰਾਜਾ ਸਾਹਿਬ ਤਾਂ ਐਮਪੀ ਆ, ਵਿਧਾਇਕ ਸੀਗੇ, ਐਮਪੀ ਬਣ ਗਏ।
ਹਾਂ ਬਿਲਕੁਲ।
ਤੇ ਮੈਂ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਚੰਨੀ ਸਾਹਿਬ ਦਾ ਜਿਹੜਾ ਬਿਆਨ ਆ ਉਹ ਸਿਰਫ ਦਲਿਤਾਂ ਨੂੰ ਹੱਕ 'ਚ ਆ ਤੇ ਆਪਣਾ ਵੋਟ ਬੈਂਕ ਆਪਣੇ।
ਹੂੰ ਦਲਿਤਾਂ ਦੇ ਦੀ ਆਪਣਾ ਯਾਨੀ ਕਿ ਉਹਦੀ ਹਿੱਸੇਦਾਰੀ ਲੈਣ ਦੇ ਲਈ ਤੇ ਵੋਟਾਂ ਹਾਸਲ ਕਰਨ ਦੇ ਲਈ, ਕਿਉਂਕਿ ਪੈਂਤੀ ਤੋਂ ਅਠੱਤੀ ਪਰਸੈਂਟ ਵਾਕਈ Punjab ਦੇ ਵਿੱਚ ਐਗਜ਼ਿਸਟ ਕਰਦੀਆਂ ਦਲਿਤ ਵੋਟਾਂ।
ਚਲੋ ਇਹ ਤਾਂ ਗੱਲ ਹੋ ਗਈ ਕਾਂਗਰਸ ਦੀ। ਫਿਰ ਫਿਰ ਤੁਸੀਂ ਬਾਕੀ ਪਾਰਟੀਆਂ ਨੂੰ ਕਿੱਦਾਂ ਦੇਖਦੇ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਫਿਰ ਆ ਜਾਂਦਾ ਕਿ ਹਾਂ ਯਾਰ ਅਸੀਂ ਜੇ
ਹੂੰ ਹੂੰ ਪ੍ਰੈਸ਼ਰ ਤਾਂ ਹੈਗਾ ਹੀ। ਹੁਣ ਤਾਂ ਹੀ bjp ਦਾ ਬਿਆਨ ਕਿਉਂ ਆ ਰਿਹਾ ਕਿ ਵੀ ਚਰਨਜੀਤ ਚੰਨੀ ਨੂੰ ਅਸੀਂ ਵੀ ਸਾਡੇ 'ਚ ਆ ਜਾਵੇ, Welcome ਹੈ ਸਾਡੇ ਲਈ ਉਹ।
ਹੂੰ welcome ਆ। ਹੂੰ bjp ਕੋਲ
ਹਾਲਾਂਕਿ ਉਹ ਕਹਿ ਚੁੱਕੇ ਕਿ ਵੀ ਮੈਂ ਕਾਂਗਰਸ ਦਾ ਸਿਪਾਹੀ ਹਾਂ, ਉਹਨਾਂ ਦਾ ਬਿਆਨ ਵੀ ਆਇਆ ਅੱਜ ਕਿ ਮੈਂ ਕਿਸੇ ਹੋਰ ਪਾਰਟੀ 'ਚ ਨਹੀਂ ਜਾ ਰਿਹਾ, ਪਰ ਲੇਕਿਨ ਆਫਰ ਤਾਂ ਆਈ ਗਈ ਨਾ, ਕਿਉਂਕਿ ਉਹਨਾਂ ਕੋਲ ਵੀ ਦਲਿਤ ਚਿਹਰਾ ਹੈ ਨਹੀਂ।
ਹਾਂ ਕਿਉਂਕਿ bjp bjp ਹੈ ਨਹੀਂ, ਵੱਡਾ ਚਿਹਰਾ ਨਹੀਂ ਹੈਗਾ ਕੋਈ ਦਲਿਤ ਚਿਹਰਾ।
ਹਾਂ, ਵੱਡਾ ਚਿਹਰਾ ਹੈ ਨਹੀਂ। ਉਹ ਵੀ ਇਹੀ ਇਸੇ ਉਸ 'ਚ ਹੈ ਕਿ ਵੀ ਕੋਈ ਸਾਨੂੰ ਸਾਨੂੰ ਅਗਰ ਚਰਨਜੀਤ ਚੰਨੀ ਵਰਗਾ ਲੀਡਰ ਮਿਲ ਜੇ ਤਾਂ।
ਹਾਂ bjp ਤੋਂ ਬਾਅਦ ਜੇ ਆਪਾਂ ਰਾਮਸਰ ਗੱਲ ਕਰੀਏ ਮੌਜੂਦਾ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਇਹਦੇ ਵਿੱਚ ਦਲਿਤ ਫੇਸ, ਦਲਿਤ ਚਿਹਰਾ ਤੇ ਇਹਨਾਂ ਦੀ ਦਲਿਤ ਵੋਟ ਬੈਂਕ ਤੇ ਇਹਨਾਂ ਦੇ ਦਲਿਤਾਂ ਵੱਲੋਂ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ, ਉਹਨੂੰ ਤੁਸੀਂ ਕਿੱਦਾਂ ਦੇਖਦੇ? ਕਿਸ ਹੱਦ ਤੱਕ ਇਹ ਦਲਿਤਾਂ ਦੇ ਮਤਲਬ ਕਿ ਐਸਸੀ ਉਹਦੇ ਵਿੱਚ ਆਪਣੇ ਆਪ ਨੂੰ ਸਟਰੋਂਗ ਹੋਏ ਆ?
ਦੇਖੋ ਦੇਖੋ ਜਿਹੜੇ ਆਮ ਆਦਮੀ ਪਾਰਟੀ ਨੂੰ ਹਰ ਚੀਜ਼ ਦਾ ਪਤਾ ਹੈ ਕਿ ਵੀ ਇੱਥੇ ਕਿਹਨਾਂ ਦੀ ਵੋਟ ਹੈ, ਦਲਿਤ ਚਿਹਰੇ ਵੀ ਦਲਿਤ ਵੋਟ ਕਿੰਨੀ ਹੈ, ਤੇ ਜਿਹੜਾ ਸਿੱਖ ਚਿਹਰੇ ਯਾਨੀ ਕਿ ਸਿੱਖੀਜ਼ਮ ਵਾਲਾ ਪੱਖ ਵੀ ਉਹਨਾਂ ਨੂੰ ਪਤਾ ਹੈ, ਤੇ ਉਹ ਬੜਾ ਬੈਲੈਂਸ ਕਰਕੇ ਚੱਲਦੀ ਹੈ।
ਓਕੇ
ਇਹਨਾਂ ਨੇ ਪਹਿਲਾ ਪ੍ਰਧ- ਜਿਹੜਾ ਪਾਰਟੀ ਪ੍ਰਧਾਨ ਦਿੱਤਾ ਸੀ ਉਹ ਜਾਂ ਐਲ ਓ ਪੀ ਦਿੱਤਾ ਸੀ, ਹਰਪਾਲ ਚੀਮਾ, ਹਾਂ, ਤੇ ਉਹ ਉਹ ਦਲਿਤ ਚਿਹਰਾ ਸੀਗਾ।
ਚੀਮਾ ਸਾਹਿਬ ਨੂੰ, ਉਹ ਵੀ ਦਲਿਤ।
ਤੇ ਹੁਣ ਵੀ ਜੇ ਦੇਖਿਆ ਜਾਵੇ ਤੇ ਸੈਕਿੰਡ ਪੋਜੀਸ਼ਨ ਲਾ ਸਮਝ ਲਓ ਕਿ ਮੁੱਖ ਮੰਤਰੀ ਤੋਂ ਬਾਅਦ ਅਗਰ ਕਿਸੇ ਦਾ ਨਾਮ ਆਉਂਦਾ ਤੇ ਉਹ ਆਉਂਦਾ ਹਰਪਾਲ ਚੀਮਾ ਜੀ ਦਾ, ਫਾਈਨੈਂਸ ਮਿਨਿਸਟਰ।
ਹੂੰ
ਤੇ ਇਹਨਾਂ ਨੇ ਪੂਰਾ ਆਪਣਾ ਪੱਖ ਪੂਰਿਆ ਹੋਇਆ ਵੀ ਅਸੀਂ ਦਲਿਤ ਦਲਿਤ ਨੂੰ ਪੂਰਾ ਬਣਦਾ ਹੱਕ ਦੇ ਰਹੇ ਹਾਂ।
ਆਮ ਆਦਮੀ ਪਾਰਟੀ ਕੋਲ ਕਿੰਨੇ ਚਿਹਰੇ ਇਸ ਟਾਈਮ ਦਲਿਤ?
ਨਹੀਂ, ਹੁਣ ਇਹਨਾਂ ਨੇ ਜਿਵੇਂ ਪਵਨ ਟੀਨੂ ਨੂੰ ਵੀ ਸ਼ਾਮਿਲ ਕੀਤਾ, ਹੁਣ ਉਹ ਵੀ ਐਕਟਿਵ ਹੋਏ ਨੇ।
ਉਹ ਤਾਂ ਉਹ ਚੰਨੀ ਚੰਨੀ ਸਰ ਦੇ ਖਿਲਾਫ ਐਮਪੀ ਇਲੈਕਸ਼ਨ ਲੜੇ ਜਲੰਧਰੋਂ।
ਤੇ ਚਲੋ ਹਾਰ ਗਏ ਉਹ ਅਲੱਗ ਗੱਲ ਹੈ, ਹਾਰ ਜਿੱਤ ਤਾਂ ਲੱਗੀ ਰਹਿੰਦੀ ਹੈ, ਪਰ ਇਹ ਹੈ ਕਿ ਉਹਨਾਂ ਕੋਲ ਚਿਹਰੇ ਤਾਂ ਹੈਗੇ ਨਾ, ਹਰਪਾਲ ਚੀਮਾ ਹੈਗੇ ਨੇ।
ਹੂੰ
ਤੇ ਇਸ ਤਰੀਕੇ ਇਹਨਾਂ ਇਹ ਚਾਹੁੰਦੇ ਵੀ ਸਾਡਾ, ਕਿਉਂਕਿ ਮੇਨ ਇਹਨਾਂ ਦਾ ਮਾਲਵਾ ਤੇ ਉਹ ਹੈਗਾ ਮਾਲਵਾ ਬੈਲਟ, ਕਿਉਂਕਿ ਸਭ ਤੋਂ ਜ਼ਿਆਦਾ ਸੀਟਾਂ ਇੱਥੋਂ ਨਿਕਲਦੀਆਂ। ਜੇ ਇੱਥੋਂ ਚਾਲੀ ਸੀਟਾਂ ਜਿਹੜੀ ਜਿਹਦੀ ਨਿਕਲ ਜਾਂਦੀ ਕਹਿੰਦੇ ਉਹਦੀ ਸਰਕਾਰ ਬਣ ਜਾਂਦੀ ਹੈ।
ਸਰਕਾਰ ਬਣ ਜਾਂਦੀ ਹੈ। ਹੂੰ
ਤੇ ਇਹਨਾਂ ਦਾ ਜ਼ੋਰ ਹੀ ਇਸੇ ਪਾਸੇ ਹੈ ਵੀ ਕਿਉਂਕਿ ਹਰਪਾਲ ਚੀਮਾ ਚੀਮਾ ਵੀ ਇੱਧਰੋਂ ਹੀ ਹੈ ਤੇ
ਤੇ ਦਲਿਤ ਵੋਟ ਬੈਂਕ ਸਾਰਾ ਜ਼ਿਆਦਾ ਮੈਨੂੰ ਲੱਗਦਾ ਦੁਆਬੇ ਦੇ ਵਿੱਚ ਆ।
ਉਹ ਵੀ ਇੱਧਰ ਹੀ ਹੈ, ਉਹ ਉੱਧਰ ਹੈ। ਤੇ ਬਟ ਲੇਕਿਨ ਜੋ ਇਹ ਹੈ ਆਪਣਾ ਇਲਾਕਾ ਮਾਲਵਾ ਵਾਲਾ, ਸੀ ਐਮ ਵੀ ਇੱਧਰੋਂ ਹੀ ਹੈ, ਤੇ ਇਸ ਕਰਕੇ ਇਹਨਾਂ ਦਾ ਇੱਧਰ ਸਾਰੀ ਪਾਰਟੀਆਂ ਦਾ ਜ਼ੋਰ ਇੱਧਰ ਹੀ ਰਹਿੰਦਾ।
ਮੈਂ ਤਾਂ ਕਰਕੇ ਤੁਹਾਨੂੰ ਪੁੱਛ ਰਿਹਾ ਵਾ ਕਿਉਂਕਿ ਜਿਹੜਾ ਚੰਨੀ ਸਾਹਿਬ ਦਾ ਬਿਆਨ ਆ ਨਾ, ਇਹ ਸਾਰੀਆਂ ਪਾਰਟੀਆਂ ਦੇ ਹਾਵੀ ਹੋਣ ਵਾਲਾ ਵਾ ਆਉਣ ਵਾਲੇ ਇਲੈਕਸ਼ਨਾਂ 'ਚ।
ਇਹ ਹੋਣ ਵਾਲਾ ਹੀ ਹੈ, ਕਿਉਂਕਿ ਇਸਨੇ ਤਾਂ ਇੱਕ ਚਿੰਗਾਰੀ ਜੀ ਲਾਤੀ ਹੈ ਵੀ ਦਲਿਤ ਕਿਹਦੇ ਕੋਲ ਕਿੰਨੀ ਹੈ ਤੇ ਕਿਹਦੇ ਕੋਲ ਕਿੰਨੀ ਪਾਵਰ ਹੈ ਦਲਿਤਾਂ ਦੀ, ਕਿ ਦਲਿਤ ਵੋਟ ਕਿਸ ਵੱਲ ਜਾਣਗੇ ਉਸ ਵੇਲੇ।
ਹੂੰ
ਹਾਲਾਂਕਿ ਕਈ ਵਾਰ ਇਹ ਜਿਵੇਂ ਇਸ ਜਿਹੜਾ ਹੁਣ ਜਿਵੇਂ ਹੁਣ ਪਿੱਛੇ ਬਹੁਜਨ ਸਮਾਜ ਪਾਰਟੀ ਦਾ ਭਾਵੇਂ ਆਧਾਰ ਨਹੀਂ ਹੈਗਾ, ਬਟ ਫਿਰ ਵੀ ਬਹੁਜਨ ਸਮਾਜ ਪਾਰਟੀ ਨੂੰ ਹਰ ਪਾਰਟੀ ਕੋਰਿਲੇਟ ਕਰਕੇ ਚੱਲਦੀ ਹੈ ਅਲਾਇੰਸ, ਜਿਵੇਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਅਲਾਇੰਸ ਰਿਹਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਵੀ ਰਿਹਾ।
ਇਹ ਵੀ ਆਪਣੇ Punjab 'ਚ ਮੈਨੂੰ ਤੁਹਾਨੂੰ ਲੱਗਦਾ ਹੂੰ ਹੂੰ
ਕਿਉਂ ਰੱਖਦੇ ਆ ਵੀ ਉਹ ਨਹੀਂ ਵੀ ਕੁਝ ਦਲਿਤ ਵੋਟਾਂ ਜਿਹੜੀਆਂ ਸਾਨੂੰ ਪੈ ਜਾਣ ਤੇ ਕੁਝ ਸੀਟਾਂ ਨਿਕਲ ਆਉਣ।
ਤੇ ਜਿਹੜੀਆਂ ਜਿਹੜੀਆਂ ਨਾਲ ਫਿਰ ਪੰਥਕ ਜਿਹਦੇ ਆਪ ਹੋਰ ਪਾਰਟੀਆਂ ਬਣੀਆਂ ਪਈਆਂ ਵਾ, ਅੰਮ੍ਰਿਤਪਾਲ ਵਾਲੀ ਪਾਰਟੀ ਆ ਤੇ ਜਾਂ ਅਕਾਲੀ ਦਲ ਸੁਧਾਰ ਲਹਿਰ ਵਾਲੀ ਆ ਜਿਹੜੀ,
ਹੂੰ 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 ਇਹ ਚੱਲੇ ਵੀ ਆ ਆਪਣੇ ਸਿੱਖ ਚਿਹਰੇ ਨੂੰ, ਇਹ ਚਾਹੁੰਦੇ ਵੀ ਉਸ ਤਰੀਕੇ ਸਾਨੂੰ ਵੋਟ ਹਾਸਲ ਹੋ ਜਾਵੇ।
ਇਹਨਾਂ ਨੂੰ ਦਲਿਤ ਵਾਲਾ ਵੋਟ ਬੈਂਕ ਨਾਲ ਕੋਈ ਲੈਣਾ ਦੇਣਾ ਨਹੀਂ।
ਨਹੀਂ ਦਲਿਤ ਤਾਂ ਕਰੋ ਚਲੋ, ਜਿੱਥੇ ਰਿਜ਼ਰਵ ਸੀਟਾਂ ਉੱਥੇ ਤਾਂ ਇਹਨਾਂ ਨੂੰ ਵੀ ਬੰਦੇ ਲੱਭਣੇ ਹੀ ਪੈਣੇ ਆ। ਜੇ ਇਹ ਪੂਰੀ ਇੱਕ ਸੌ ਸਤਾਰਾਂ ਸੀਟਾਂ 'ਤੇ ਚੋਣ ਲੜਨਗੇ ਤਾਂ ਦਲਿਤ ਚਿਹਰੇ ਤਾਂ ਇਹਨਾਂ ਨੂੰ ਵੀ ਚਾਹੀਦੇ ਹੀ ਹੋਣਗੇ ਉਸ ਵੇਲੇ।
ਹੂੰ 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 ਹੂੰ
ਤੇ ਦਲਿਤ ਚਿਹਰੇ ਤਾਂ ਹੈ, ਸਿੱਖ ਸਿੱਖਾਂ ਦੇ ਵਿੱਚ ਬਹੁਤ ਨੇ ਦਲਿਤ ਚਿਹਰੇ, ਇਹ ਤਾਂ ਹੈ ਨਹੀਂ ਕਿ ਨਹੀਂ ਹੈਗੇ, ਤੇ ਇਹ ਉਸ ਵੇਲੇ ਤਿਆਰ ਕਰ ਲੈਣਗੇ।
ਹੂੰ
ਇੱਦਾਂ ਤਾਂ ਇਹਨਾਂ ਨੇ ਜਿਹੜੀ ਹੁਣ ਜਿਵੇਂ ਇਹ ਸ਼੍ਰੋਮਣੀ ਅਕਾਲੀ ਦਲ ਪੁਨਰ ਪੁਨਰਗਠ ਸੁਰਜੀਤ ਬਣਾਈ ਹੈ, ਉਹਦੇ ਪ੍ਰਧਾਨ ਦਲਿਤ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਹੈ ਨਾ।
ਸੁਰਜੀਤ ਹਰਪ੍ਰੀਤ ਹੂੰ ਉਹ ਤਾਂ bjp 'ਚ ਤਾਂ ਕਹਿੰਦੇ ਉਹਨਾਂ ਦੀ ਤਾਂ ਪੂਰੀ ਸਾਠ ਗਾਂਠ ਆ, ਉਹ ਤਾਂ ਬਸ ਉਹ ਤਾਂ ਮੈਨੂੰ ਲੱਗਦਾ ਪੂਰੀ ਪਾਰਟੀ ਉੱਧਰ ਜਾਣ ਵਾਲੀ ਉਹ ਤਾਂ ਉਹਨਾਂ ਅਲਾਇੰਸ ਹੀ ਕਰ ਲੈਣਾ ਪਾਰਟੀ ਨੇ।
ਜੇ ਉਹ ਚਲੇ ਗਏ bjp 'ਚ ਫਿਰ ਤਾਂ ਉਹਨਾਂ ਨੂੰ ਬਹੁਤ ਵੱਡਾ ਦਲਿਤ ਚਿਹਰਾ, ਜੇ ਫਿਰ ਤਾਂ ਉਹਨਾਂ ਕੋਲ ਦਲਿਤ ਚਿਹਰਾ ਵੀ ਆ ਗਿਆ ਤੇ ਇੱਕ ਸਿੱਖ ਧਰਮ ਦਾ ਪੂਰਾ ਸੰਗਠਨ ਸਮਝ ਲਓ ਇੱਕ ਜਿਹੜਾ ਜਿਸ ਜਿਸ ਜਿਹਨਾਂ ਮੁੱਦਿਆਂ ਨੂੰ ਲੈ ਕੇ ਉਹ ਬਣਾਇਆ ਗਿਆ ਸੀਗਾ ਇਹ ਧੜਾ, ਵੀ ਅਸੀਂ
ਸਾਬਕਾ ਜਥੇਦਾਰ ਰਹੇ ਹੋਣ ਤੇ ਬੀਬੀ ਜਗੀਰ ਕੌਰ ਦਾ ਵੀ ਜ਼ਿਕਰ ਹੁੰਦਾ ਕਿ ਉਹ ਵੀ ਨਾਲ ਜਾਣਗੇ
ਹੋ ਸਕਦਾ ਆਉਣ ਵਾਲੇ ਟਾਈਮ 'ਚ ਕੀ ਹੈ ਕਿ ਹੁਣ ਇਹ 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 ਸਾਲ ਤਾਂ ਪੂਰਾ ਦਲ ਬਦਲ ਦਾ ਹੀ ਹੈ ਵੀ ਬਹੁਤ ਸਾਰੇ ਇਹੋ ਜਿਹੇ ਚਿਹਰੇ ਆਉਣਗੇ ਜਿਨ੍ਹਾਂ ਦਾ ਆਪਾਂ ਸੋਚ ਵੀ ਨਹੀਂ ਸਕਦੇ ਕਿ ਇਹ ਫਲਾਂ ਪਾਰਟੀ 'ਚ ਜਾ ਸਕਦਾ।
ਸੁੱਚਾ ਸਿੰਘ ਛੋਟੇਪੁਰ ਨਾਲ, ਹਨਾ।
ਤੇ ਤੁਹਾਨੂੰ ਇਸ ਸਾਲ ਤਾਂ ਬਹੁਤ ਕੁਝ ਹੈ, ਬਿਲਕੁਲ ਬਹੁਤ ਕੁਝ ਹੋਣ ਵਾਲਾ ਹੈ।
ਸਿਆਸਤ 'ਚ ਸਾਰਾ ਕੁਝ ਪੋਸੀਬਲ ਆ, ਹਨਾ। ਇੱਧਰਲੇ ਚਿਹਰੇ ਉੱਧਰ, ਉੱਧਰਲੇ ਚਿਹਰੇ ਇੱਧਰ, ਹਰ ਬੰਦੇ ਨੇ ਆਪੋ ਆਪਣਾ ਸੋਚਣਾ।
ਬਿਲਕੁਲ ਬਿਲਕੁਲ। ਇਹ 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 ਸਾਲ ਅਜਿਹਾ ਹੀ ਹੈ ਵੀ ਹਰ ਬੰਦੇ ਨੂੰ ਚਾਹੀਦਾ ਵੀ ਮੈਂ ਜਿੱਤਾਂ, ਜਾਂ ਪਾਰਟੀ ਨੂੰ ਚਾਹੀਦੀ ਹੈ ਕਿ ਵੀ ਸਾਡੀ ਸੱਤਾ ਆਵੇ, ਉਹ ਭਾਵੇਂ ਕਿਸੇ ਤਰੀਕੇ ਆਏ।
Punjab ਬਾਰੇ ਮੈਨੂੰ ਨਹੀਂ ਲੱਗਦਾ ਕੋਈ।
ਮਤਲਬ ਇਹ ਜਿਹੜੇ ਲੀਡਰ ਆ, ਇਹ ਸਿਰਫ ਆਪਣੇ ਬਾਰੇ ਸੋਚਦੇ ਆ।
ਉਹ ਤਾਂ ਆਈ ਕਿਹੜਾ ਜਨਤਾ ਤਾਂ ਉੱਦਾਂ ਹੀ ਫੇਰ ਧਰਨੇ ਲਾਏ ਦੇਖਦੇ ਹੀ ਹੋ ਤੁਸੀਂ। ਜੇ ਫਿਰ ਧਰਨੇ ਕਿਉਂ ਲੱਗਦੇ? ਹਰ ਹਰ ਵਾਰੀ ਤਾਂ ਧਰਨੇ ਲੱਗ ਜਾਂਦੇ। ਹੁਣ ਸਰ ਧਰਨਿਆਂ ਤੇ ਉੱਪਰ ਸਰਕਾਰਾਂ ਬਣਦੀਆਂ, ਬਾਅਦ ਚ ਫਿਰ ਧਰਨੇ ਲੱਗ ਜਾਂਦੇ ਆ, ਯਾਨੀ ਕਿ ਸਰਕਾਰਾਂ ਬਣਾ ਕੇ ਵੀ।
ਹੂੰ ਮੈਂ ਤੁਹਾਡੇ ਕਹਿਣ ਦਾ ਮਤਲਬ ਕਿ ਲੋਕਾਂ ਦਾ ਕੁਝ ਨਹੀਂ ਹੋਣਾ, ਸਿਆਸਤਦਾਨਾਂ ਨੇ ਆਪਣੀ ਸਿਆਸਤ ਕਰਨੀ ਹੈ।
ਲੋਕਾਂ ਨੂੰ ਤਾਂ ਲੋਕਾਂ ਨੂੰ ਆਸ਼ਵਾਸਨ ਮਿਲਦੇ ਆਸ਼ਵਾਸਨ ਮਿਲਦੇ ਰਹਿਣਗੇ ਅੱਗੇ ਵੀ।
Punjab ਦੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਅਸੀਂ ਮਤਲਬ ਕਿ ਆਹ ਜਾਤ ਪਾਤ ਦੇ ਪਿੱਛੇ ਵੋਟ ਦਈਏ ਕਿ ਜਾਂ ਚਿਹਰੇ ਨੂੰ ਵੋਟ ਦਈਏ ਜਾਂ ਸਰਕਾਰ ਦੀਆਂ ਨੀਤੀਆਂ, ਉਹਨਾਂ ਨੇ ਸਰਕਾਰ ਨੇ ਕੀਤਾ ਕੀ ਆ ਸਾਡੇ ਲਈ, ਉਹਨੂੰ ਆਪਾਂ।
ਹੂੰ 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 ਇਹ ਤਾਂ ਦੇਖੋ, ਹਾਂ, ਇਹ ਤਾਂ ਜਨਤਾ ਨੂੰ ਹੀ ਜਨਤਾ ਨੂੰ ਹੀ ਸੋਚਣਾ ਪੈਣਾ, ਕਿਉਂਕਿ ਦੇਖ ਸਿਆਸੀ ਪਾਰਟੀ ਤਾਂ ਚਾਹਣਗੀਆਂ ਵੀ ਅਸੀਂ ਜਾਤ ਦੇ ਨਾਮ ਤੋਂ ਵੰਡ ਕੇ ਵੋਟ ਲੈ ਲਈਏ, ਧਰਮ ਦੇ ਨਾਮ ਤੋਂ ਵੰਡ ਕੇ ਵੋਟ ਲੈ ਲਈਏ। ਇਹ ਤਾਂ ਵੋਟਰ ਨੂੰ ਜਾਗਰੂਕ ਹੋਣਾ ਪੈਣਾ ਵੀ ਜਿਹੜਾ ਤੁਹਾਡੇ ਇਲਾਕੇ ਦਾ ਲੋਕਲ ਲੀਡਰ ਤੁਹਾਡੇ ਲਈ ਕੰਮ ਕਰ ਰਿਹਾ, ਤੁਹਾਡੇ ਸੁੱਖ ਦੁੱਖ 'ਚ ਖੜਾ ਹੋ ਰਿਹਾ, ਵੀ ਅਸੀਂ ਉਹਨੂੰ ਚੁਣੀਏ।
ਹੂੰ
ਤੇ ਇਹ ਲੋਕਾਂ ਨੂੰ ਆਪ ਸੋਚਣਾ ਪੈਣਾ।
ਤੇ ਇਹ ਵੀ ਤੁਹਾਨੂੰ ਲੱਗਦਾ ਨਾ ਕਿ ਜਿੱਦਾਂ ਹੁਣ ਆਮ ਆਦਮੀ ਪਾਰਟੀ ਦਾ ਇੱਕ ਬੜਾ ਵੱਡਾ ਇੱਕ ਫੈਸਲਾ ਜਿਹੜਾ ਰਹਿੰਦਾ ਵਾ ਹਜੇ ਇਹਨਾਂ ਦਾ ਵਾਅਦਾ ਪੂਰਾ ਕਰਨ ਵਾਲਾ, ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦੇਣਾ, ਉਹ ਜਿੱਦਾਂ ਹੁਣ ਇਹਨਾਂ ਨੇ ਦੇ ਦੇਣਾ ਵਾ, ਜਿੱਦਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਆਹ ਬਜਟ ਦੇ ਵਿੱਚ।
ਇਹ ਹੁਣ ਦੇਣਾ, ਕਿਉਂਕਿ ਹੁਣ ਜਿਹੜਾ ਇਹ ਫਾਈਨੈਂਸ ਜਿਹੜਾ ਬਜਟ ਪਾਸ ਹੋਣਾ ਉਹਦੇ 'ਚ ਇਹਨਾਂ ਨੇ ਕਰ ਦੇਣਾ ਇਹ, ਕਿਉਂਕਿ
ਤੇ ਇਹ ਜਿਹੜੇ ਲਾਸਟਲੇ ਜਦੋਂ ਛੇ ਮਹੀਨੇ ਆਉਂਦੇ ਆ, ਜਿਹੜੇ ਵਾਅਦੇ ਕੀਤੇ ਹੁੰਦੇ ਪੂਰੇ ਨਹੀਂ ਹੁੰਦੇ ਆ, ਜਦੋਂ ਲਾਸਟਲੇ ਛੇ ਮਹੀਨੇ ਜਾ ਕੇ ਸਰਕਾਰਾਂ ਪੂਰੀਆਂ ਕਰਦੀਆਂ, ਤੁਹਾਨੂੰ ਲੱਗਦਾ ਕਿ ਉਹਦਾ ਫਰਕ ਪੈਂਦਾ ਵਾ ਲੋਕਾਂ ਦੇ ਉੱਪਰ ਕਿ ਲੋਕੀ ਕਹਿੰਦੇ ਨਹੀਂ ਨਹੀਂ ਸਰਕਾਰ ਨੇ ਜੋ ਕਿਹਾ ਸੀ ਉਹ ਕੀਤਾ ਹੀ ਕੀਤਾ, ਆਪਾਂ ਫੇਰ ਦੁਬਾਰਾ ਇਹਨਾਂ ਨਾਲ ਹੀ ਜਾਵਾਂਗੇ?
ਨਹੀਂ ਪੈਂਦਾ ਫਰਕ ਤਾਂ। ਹੁਣ ਜੇ ਮੰਨ ਲਓ ਜਿਹੜੀ ਚੀਜ਼ ਮਿਲ ਜੇ, ਹੁਣ ਬਿਹਾਰ ਦੇ ਵਿੱਚ ਕੀ ਹੋਇਆ, ਦਸ ਦਸ ਹਜ਼ਾਰ ਰੁਪਏ ਵੰਡੇ ਇਹਨਾਂ ਨੇ ਮਹਿਲਾਵਾਂ ਨੂੰ, ਸਾਰੀਆਂ ਵੋਟਾਂ bjp ਨੂੰ ਪੈ ਗਈਆਂ।
ਮਹਿਲਾਵਾਂ ਨੂੰ। ਹਾਂ, ਨਿਤਿਸ਼ ਕੁਮਾਰ ਨੂੰ।
ਲੋਕ ਇਹ ਮੁੱਦਾ ਹੁਣ ਉੱਠ ਵੀ ਰਿਹਾ ਕਿ ਵੀ ਹਾਂ ਉਹਨਾਂ ਨੇ ਪੈਸੇ ਵੰਡ ਕੇ ਪੈ ਵੋਟਾਂ ਪਵਾ ਲਈਆਂ।
ਹੂੰ ਹੂੰ
ਮਤਲਬ ਕਿ ਲਾਸਟ ਦੇ ਜਿਹੜੇ ਛੇ ਅੱਠ ਮਹੀਨੇ ਹੁੰਦੇ ਆ ਨਾ, ਇਹਦੇ ਅਸਰ ਤਾਂ ਪੈਂਦਾ ਹੀ ਹੈ ਵੀ ਕਿਹੜੀ ਪਾਰਟੀ ਸਾਨੂੰ ਕੀ ਦੇ ਰਹੀ ਹੈ ਜਾਂ ਕਿਹੜੀ ਹੁਣ, ਕਿਉਂਕਿ ਬਾਕੀ ਪਾਰਟੀਆਂ ਤਾਂ ਕੀ ਦੇ ਸਕਦੀਆਂ, ਵਾਅਦੇ ਹੀ ਕਰ ਸਕਦੀਆਂ, ਇਹ ਡਾਇਰੈਕਟ ਦੇ ਸਕਦੀਆਂ।
ਜਿੱਦਾਂ ਪਿਛਲੀ ਵਾਰੀ ਕੈਪ ਜਦੋਂ ਜਾਂਦੇ ਜਾਂਦੇ ਕੈਪਟਨ ਸਾਹਿਬ ਨੇ ਬੱਸਾਂ ਦਾ ਕਿਰਾਇਆ ਮਾਫ ਕੀਤਾ ਸੀਗਾ ਮਹਿਲਾਵਾਂ ਲਈ, ਛੱਡ ਗਏ ਸੀਗੇ।
ਹਾਂ, ਉਹ ਤਾਂ ਫਰਕ ਪੈਂਦਾ ਹੀ ਹੈ। ਉਹ ਤਾਂ ਛੱਡਣਾ ਇਹ ਹੈ ਕਿ
ਹੁਣ ਜਿੱਦਾਂ ਹੁਣ ਇਹਨਾਂ ਨੇ ਵੀ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦੇਣਾ ਤੇ ਪੈਨਸ਼ਨ ਵੀ ਵਧਾ ਦਿੱਤੀ ਆ ਹੁਣ ਮੈਨੂੰ ਲੱਗਦਾ, ਤੇ ਫਿਰ ਆਹ ਬਜ਼ੁਰਗਾਂ ਨੂੰ ਇਲਾਜ ਫ੍ਰੀ ਸਕੀਮ ਹਨਾ।
ਲਾਸਟ ਦੇ ਵਿੱਚ ਫਿਰ ਵੀ ਜਦੋਂ ਵੋਟਾਂ ਦੇ ਦਿਨ ਨੇੜੇ ਆਉਂਦੇ ਨਾ, ਹਾਂ, ਇਹ ਸਾਰਾ ਜਿਹਦੇ ਹੱਥ ਜੋ ਕੁਛ ਹੁੰਦਾ ਨਾ ਉਹ ਉਸ ਟਾਈਮ ਦਿੰਦੀ ਹੈ ਵੀ ਤਾਂ ਕਿ ਚਲੋ ਵੋਟਰ ਸਾਡੇ ਨਾਲ ਜੁੜੇ ਰਹਿਣ।
ਪਰ ਲੋਕਾਂ ਨੂੰ ਜਾਤ ਪਾਤ ਤੋਂ ਉੱਠ ਕੇ ਕੰਮ ਨੂੰ ਕੰਮ ਨੂੰ ਵੋਟ ਦੇਣੀ ਚਾਹੀਦੀ ਆ, ਲੀਡਰ ਦੇ ਕੰਮ ਨੂੰ ਵੋਟ ਦੇਣ, ਸਰਕਾਰਾਂ ਦੇ ਕੰਮ ਨੂੰ ਵੋਟ ਦੇਣ।
ਉਸ ਤੋਂ ਉੱਪਰ ਉੱਠਣਾ ਚਾਹੀਦਾ, ਧਰਮ ਤੋਂ ਵੀ ਉੱਠਣਾ ਚਾਹੀਦਾ ਵੀ ਕੰਮ ਨੂੰ ਵੋਟ ਦੇਣ, ਵੀ ਜਿਹੜਾ Punjab ਦੀ Punjab ਬਾਰੇ ਫਿਕਰ ਕਰੇ, Punjab ਦੀ ਸੋਚੇ, ਵੀ ਉਹ ਅਜਿਹੇ ਲੀਡਰਾਂ ਨੂੰ ਚੁਣਨ।
ਹੂੰ ਇਹ ਨਹੀਂ ਕਿ ਦਲਿਤ ਵੋਟ ਬੈਂਕ ਇੰਨਾ ਦਾ, ਦਲਿਤ ਚਿਹਰਾ ਅੱਗੇ ਕਰ ਦੋ ਤੇ ਜਾਂ ਜੱਟ ਅੱਗੇ ਕਰ ਦੋ, ਦਸ
ਹਾਂ, ਬਿਲਕੁਲ, ਕਿਉਂਕਿ Punjab ਦੇ ਕਿੰਨੇ ਮੁੱਦੇ ਜਿਨ੍ਹਾਂ ਨੂੰ ਹਾਲੇ ਵੀ ਸੁਧਾਰਨੇ ਦੀ ਲੋੜ ਹੈਗੀ ਹੈ, ਤੇ ਉਹ ਅਜਿਹੇ ਲੀਡਰ, ਹਾਂ ਬਿਲਕੁਲ,
ਜਾਤ ਪਾਤ ਤੋਂ ਉੱਪਰ ਉੱਠ ਕੇ ਕਿ ਜਿਹੜਾ ਕਿ ਸਾਡਾ Punjab, ਜਿੱਦਾਂ ਮੈਂ ਸਟਾਰਟਿੰਗ 'ਚ ਕਿਹਾ ਸੀਗਾ ਕਿ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਵਾ ਤੇ ਇੱਥੇ ਨੂੰ ਹਰ ਇੱਕ ਨੂੰ welcome ਹੈ ਇੱਥੇ ਸਾਰਿਆਂ ਦਾ।
ਤਰੱਕੀ ਕਰੇ। ਹੂੰ ਹੂੰ ਬਿਲਕੁਲ
ਤੇ ਸੋ ਜਾਤ ਪਾਤ ਤੋਂ ਉੱਪਰ ਉੱਠ ਕੇ ਵੋਟ ਨੂੰ, ਕੰਮ ਨੂੰ ਵੋਟ ਦੇਵੋ, ਨਾ ਕਿ ਜਾਤ ਪਾਤ ਨੂੰ ਵੋਟ ਦੇਵੋ। ਸੋ ਤੁਹਾਡਾ ਰਾਮ ਜੀ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਬਿਲਕੁਲ ਇਹ
ਤੁਸੀਂ ਵੋਟਰਾਂ ਨੂੰ ਕੀ ਕਹਿਣਾ ਚਾਹੋ?
ਵੀ ਵੋਟਰਾਂ ਤਾਂ ਇਹੀ ਹੈ ਵੀ ਆਪਣਾ ਜਾਗਰੂਕ ਹੋਣਾ ਚਾਹੀਦਾ ਉਹਨਾਂ ਨੂੰ, ਵੀ ਆਪਣਾ ਸੋਚ ਸਮਝ ਕੇ ਆਪਣੀ ਤਿਆਰੀ ਕਰਨ ਵੀ ਕਿਹਨੂੰ ਆਪਣਾ ਉਮੀਦ ਉਮੀਦਵਾਰ ਕਿਹੜਾ ਵਧੀਆ ਹੋਵੇ, ਜਿਹੜਾ ਲੋਕਲ ਉਹਨਾਂ ਦੇ ਮੁੱਦੇ ਦੇਖੇ ਤੇ Punjab ਦੇ ਕਲਚਰ ਨੂੰ ਬਚਾ ਕੇ ਰੱਖੇ।
ਹਾਂ, ਕੰਮ ਨੂੰ ਵੋਟ ਦੇਣੀ। ਬਹੁਤ ਬਹੁਤ ਸ਼ੁਕਰੀਆ।